ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਨਾ ਇੱਕ ਮਾਨਸਾ ਜ਼ਿਲ੍ਹੇ ਦਾ ਅੰਡਰ ਬ੍ਰਿਜ ਦਿਖਾਉਣ ਲੱਗਿਆਂਗਾ ਤੇ ਇਸ ਅੰਡਰ ਬ੍ਰਿਜ ਦੇ ਵਿੱਚ ਜਿੰਨੀ ਮਰਜ਼ੀ ਬਾਰਿਸ਼ ਹੋ ਜਾਏ, ਇੱਕ ਤੁਪਕਾ ਪਾਣੀ ਨਹੀਂ ਖੜਦਾ ਹੈਗਾ। ਤੇ ਇੱਕ ਆਪਣਾ ਮਾਨਸਾ ਵਾਲਾ ਅੰਡਰ ਬ੍ਰਿਜ ਹੈ, ਜਿਹੜਾ ਥੋੜੀ ਜਿਹੀ ਬਾਰਿਸ਼ ਹੋਣ ਤੋਂ ਬਾਅਦ ਹੀ ਪੂਰਾ ਤਾਹਾਂ ਤੱਕ ਪਾਣੀ ਦੇ ਨਾਲ ਭਰ ਜਾਂਦਾ ਹੈ। ਤਸਵੀਰਾਂ ਜਿਹੜੀਆਂ ਪਹਿਲਾਂ ਤੁਹਾਨੂੰ ਦਿਖਾਉਣ ਲੱਗਿਆ ਇਸ ਅੰਡਰ ਤੇ ਦੇਖੋ, ਇਹ ਵੀ ਅੰਡਰ ਬ੍ਰਿਜ ਆ, ਬਿਲਕੁਲ ਸੁੱਕਾ ਪਿਆ। ਦੇਖੋ ਹੁਣ ਬਾਰਿਸ਼ ਆ ਜਿਹੜੀ ਹੋ ਕੇ ਹਟੀ ਹੈਗੀ ਤੇ ਪਰ ਜਿਹੜਾ ਅੰਡਰ ਬ੍ਰਿਜ ਆ ਉਹ ਬਿਲਕੁਲ ਸੁੱਕਾ ਹੈਗਾ। ਦੇਖੋ ਵਿਚਾਲੇ ਜਮਾ ਅੰਡਰ ਬ੍ਰਿਜ ਦੇ ਵਿਚਾਲੇ ਖੜਾ ਚੌਂਕ ਬਣਾਇਆ ਹੋਇਆ ਹੈਗਾ। ਤੇ ਆਹ ਸੜਕ ਆ ਗਈ ਇੱਕ ਤੇ ਇੱਕ ਆ ਗਈ ਇੱਧਰ ਇਹ ਸੜਕ, ਤੇ ਉਹ ਆ ਗਈ ਆਪਣੀ ਮਾਨਸਾ ਵਾਲੀ ਸੜਕ ਤੇ ਇੱਕ ਆ ਗਿਆ ਤਲਵੰਡੀ ਰੋਡ ਵਾਲੀ ਸੜਕ ਆ। ਦੇਖੋ
ਧਰਮਦਿੱਤੇ ਵਾਲਾ।
ਠੀਕ ਹੈ ਜੀ। ਤੇ ਗੱਲ ਹੋਏਗੀ ਪਾਣੀ ਦੀ ਵੀ ਆਪਣਾ ਮਾਨਸਾ ਵਾਲਾ ਜਿਹੜਾ ਅੰਡਰ ਬ੍ਰਿਜ ਹੈ ਉਹ ਕਿਉਂ ਥੋੜੀ ਜਿਹੀ ਬਾਰਿਸ਼ ਹੋਣ ਤੋਂ ਬਾਅਦ ਪਾਣੀ ਨਾਲ ਭਰ ਜਾਂਦਾ ਤੇ ਇੱਥੇ ਪਾਣੀ ਕਿਉਂ ਨਹੀਂ ਖੜਦਾ ਹੈਗਾ, ਇਹਦੇ ਤੇ ਆਪਾਂ ਗੱਲਬਾਤ ਕਰਾਂਗੇ ਵੀ ਕੀ ਜਿਹੜਾ ਮਾਨਸਾ ਵਾਲਾ ਹੈ ਉਹ ਅੰਡਰ ਬ੍ਰਿਜ ਦੇ ਵਿੱਚ ਕੋਈ ਪਾਣੀ ਦੀ ਨਿਕਾਸੀ ਨਹੀਂ ਹੋ ਸਕਦੀ, ਕਿਉਂ ਲੋਕ ਪਰੇਸ਼ਾਨ ਹੋ ਰਹੇ ਨੇ, ਕਿਉਂ ਜਿਹੜਾ ਇੰਨੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਥੋੜੀ ਜਿਹੀ ਬਾਰਿਸ਼ ਹੋਣ ਤੋਂ ਬਾਅਦ ਪੂਰਾ ਤਾਹਾਂ ਤੱਕ ਤਲ ਜਾਂਦਾ ਪਾਣੀ ਦੇ ਨਾਲ ਉਹ, ਤੇ ਕਿੰਨੇ ਕਿੰਨੇ ਦਿਨ ਉਹ ਰਸਤਾ ਜਿਹੜਾ ਬੰਦ ਰਹਿੰਦਾ ਹੈਗਾ। ਤੇ ਪਰ ਇਸ ਅੰਡਰ ਬ੍ਰਿਜ ਦੇ ਵਿੱਚ ਜਿੰਨੀ ਮਰਜ਼ੀ ਬਾਰਿਸ਼ ਹੋ ਜੇ ਬਿਲਕੁਲ ਵੀ ਪਾਣੀ ਨਹੀਂ ਖੜਦਾ ਹੈਗਾ। ਤੇ ਗੁਲਾਬ ਬਾਈ, ਇਹ ਕਾਰਨ ਕੀ ਹੈ, ਇੱਥੇ ਕਿਉਂ ਨਹੀਂ ਪਾਣੀ ਖੜਦਾ, ਆਪਣੇ ਵਾਲਾ ਕਿਉਂ ਭਰਿਆ ਰਹਿੰਦਾ ਉਹ?
ਕਾਰਨ ਬਈ ਕੁਛ ਤਾਂ ਇੱਥੇ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਉਹਨਾਂ ਨੇ ਤਕਨੀਕਾਂ ਦੱਸੀਆਂ, ਉਹਦੇ ਹਿਸਾਬ ਨਾਲ ਕੁਛ ਇੱਥੇ ਜਿਹੜਾ ਠੇਕੇਦਾਰ ਸੀ ਉਹਦੇ ਹਿਸਾਬ ਨਾਲ ਇਹ ਪੁਲ ਬਣਿਆ ਹੈ। ਇਹ ਪੁਲ ਦੇ ਵਿੱਚ ਇਹਦੇ ਸਾਈਡਾਂ ਦੇ ਦੋਨੇ ਪਾਸੇ ਕੈਪਟੀਆਂ ਖੋਲ੍ਹਤੀਆਂ ਥੱਲੇ, ਜਿਹੜਾ ਬਾਰਿਸ਼ ਦਾ ਪਾਣੀ ਆਉਂਦਾ, ਇੱਕ ਹੋਰ ਤਾਂ ਪਾਣੀ ਇੱਧਰੋਂ ਪਿੰਡ ਪੁੰਡ ਦਾ ਤਾਂ ਇਹ ਕੋਈ ਗੰਦਾ ਰਲਦਾ ਨਹੀਂ ਹੈਗਾ, ਬਾਰਿਸ਼ ਬਾਰਿਸ਼ ਦਾ ਹੀ ਆਉਂਦਾ ਹੈ। ਉਹ ਸਾਰਾ ਆਹ ਜੋ ਡੱਗੀਆਂ ਬਣਾਈਆਂ ਹੋਈਆਂ, ਡੱਗੀਆਂ ਦੇ ਵਿੱਚ ਦੀ ਦੋਨੇ ਪਾਸੇ ਬਣੀਆਂ, ਤਾਂ ਉਹ ਕੈਪਟੀ ਦੇ ਵਿੱਚ ਦੀ ਥੱਲੇ ਧਰਤੀ ਦੇ ਵਿੱਚ ਪਲਾਂਟ ਹੋ ਜਾਂਦਾ ਹੈ।
ਥੱਲੇ ਖੂਹ ਬਣਾਏ ਗਏ ਆ?
ਥੱਲੇ ਖੂਹ ਬਣਾਏ ਗਏ ਨੇ ਉੱਪਰ ਸਾਈਡਾਂ ਤੇ। ਆਹ ਡੱਗੀ ਬਣਾਈ ਹੋਈ ਹੈ ਇੱਧਰਲੇ ਪਾਸੇ ਦੀ, ਜਿੰਨਾ ਪਾਣੀ ਆਉਂਦਾ ਹੈ ਇਹ ਡੱਗ ਦੇ ਰਾਹੀਂ ਇਹ ਸਾਰਾ ਕੈਪਟੀ ਦੇ ਵਿੱਚ ਜਾ ਕੇ ਥੱਲੇ ਧਰਤੀ 'ਚ
ਉਹਦੇ ਵਿੱਚ ਪੈ ਜਾਂਦਾ।
ਉਹਦੇ ਵਿੱਚ ਪੈ ਜਾਂਦਾ। ਆਹ ਸਾਹਮਣੇ ਬਣਿਆ ਹੋਇਆ ਹੈਗਾ।
ਜਿੰਨੀ ਮਰਜ਼ੀ ਆ ਜੇ ਬਾਰਿਸ਼,
ਜਿੰਨੀ ਮਰਜ਼ੀ ਬਾਰਿਸ਼ ਆ ਜੇ। ਇਸੇ ਤਰ੍ਹਾਂ ਹੀ ਉਹ ਉਧਰਲੇ ਪਾਸੇ ਹੈ, ਆਹ ਦੇਖ ਲਓ ਕਿ ਕਿੰਨਾ ਕੁ ਬਾਰਿਸ਼ ਹੁਣੀ ਪੈ ਕੇ ਹਟੀ ਹੈ।
ਤੁਪਕਾ ਪਾਣੀ ਨਹੀਂ ਖੜਦਾ ਹੈਗਾ।
ਆਪਾਂ ਬਾਰਿਸ਼ ਦੇ ਵਿੱਚ ਹੀ ਆਏ ਆ ਤੇ ਆ ਕੋਈ ਪਾਣੀ ਨਹੀਂ ਖੜਦਾ। ਲੇਕਿਨ ਸਰਕਾਰ ਨੂੰ ਇਹੀ ਚਾਹੀਦਾ ਵੀ ਜਿੱਥੇ ਵੀ ਕਿਤੇ ਬਣਾਉਣੇ ਆ ਪੁਲ, ਇਸ ਤਰ੍ਹਾਂ ਦੇ ਬਣਾਉਣ ਤਾਂ ਕਿ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ। ਆਪਾਂ ਆਮ ਦੇਖਦੇ ਆ, ਇਹ ਤੋਂ ਅੱਗੇ ਵੀ ਪੁਲ ਬਣੇ ਆ, ਵੱਡੀ ਕੋਟਲੀ ਤੇ ਸਟੇਸ਼ਨ ਸੱਦਾ ਸਿੰਘ ਵਾਲੇ ਦੀ ਇੱਕ ਉਰਲੇ ਪਾਸੇ ਬਣਿਆ, ਉਹਨਾਂ ਦਾ ਵੀ ਉਹੀ ਮਾਨਸਾ ਵਾਲਾ ਹਾਲ ਹੈ, ਉਹ ਵੀ ਨਹੀਂ ਬਣਾਏ। ਇਹ ਤਾਂ ਥੋੜਾ ਜਿਹਾ ਇੱਥੇ ਪਿੰਡ ਵਾਲਿਆਂ ਨੇ ਪਹਿਰਾ ਦਿੱਤਾ ਵੀ।
ਵੀ ਇਸ ਪੁਲ ਨੂੰ ਇਹੋ ਜਿਹਾ ਬਣਾਓ ਤਾਂ ਕਿ ਸਾਨੂੰ ਕੋਈ ਤਕਲੀਫ ਨਾ ਆਵੇ। ਫਿਰ ਉਹਨਾਂ ਦੇ ਸਹਿਯੋਗ ਨਾਲ ਇਹ ਬਾਹਰਲੇ ਪਾਸੇ ਕੈਪੀਆਂ ਬਣਾਈਆਂ ਦੋਨੇ ਪਾਸੇ।
ਤੇ ਜਿਹੜਾ ਮਾਨਸਾ ਵਾਲਾ ਆਪਣਾ ਅੰਡਰ ਬ੍ਰਿਜ ਆ ਨਾ, ਪਾਣੀ ਦਾ ਭਰਿਆ ਰਹਿੰਦਾ ਹੈ, ਕੀ ਉਹਦੀ ਪਾਣੀ ਦੀ ਨਿਕਾਸੀ ਹੋ ਨਹੀਂ ਸਕਦੀ?
ਹੋ ਤਾਂ ਸਕਦੀ ਹੈ, ਪਰ ਉਹਦੇ ਵਿੱਚ ਹੁਣ ਕੱਲਾ ਬਾਰਿਸ਼ ਦਾ ਨਹੀਂ ਆਉਂਦਾ, ਉੱਥੇ ਵੀ ਸਰਕਾਰ ਨੂੰ ਦੇਖਣਾ ਪੈਂਦਾ। ਉੱਥੇ ਸੀਵਰੇਜ ਦਾ ਰਲਦਾ ਉਹਦੇ ਵਿੱਚ, ਸੀਵਰੇਜ ਦਾ ਥੱਲੇ ਧਰਤੀ 'ਚ ਰਲੂਗਾ ਤਾਂ ਪਾਣੀ ਦੂਸ਼ਿਤ ਹੋਊਗਾ। ਇਹ ਕੱਲਾ ਬਾਰਿਸ਼ ਦਾ ਹੈ।
ਅੱਛਾ।
ਕੋਈ ਸਿਸਟਮ ਇਹੋ ਜਿਹਾ ਬਣਾਉਣਾ ਚਾਹੀਦਾ ਵੀ ਜਿਹੜਾ ਕੱਲਾ ਬਾਰਿਸ਼ ਦਾ ਹੈ ਉਹ ਪਾਣੀ ਥੱਲੇ ਧਰਤੀ 'ਚ ਵਗ ਜੇ, ਪਲਾਂਟ ਹੋ ਜੇ।
ਮੋਟਰਾਂ ਤਾਂ ਉਹਨਾਂ ਨੇ ਵੀ ਲਾਈਆਂ ਸੀ, ਪਰ ਉਹ ਕਾਮਯਾਬ ਨਹੀਂ ਹੋਈਆਂ ਨਾ।
ਉਹ ਮੋਟਰਾਂ ਤਾਂ ਉਹ ਤਾਂ ਫਿਰ ਬਾਹਰ ਚੱਕ ਕੇ ਸਿੱਟਦੀਆਂ ਬਾਹਰ। ਹੁਣ ਬਾਹਰ ਵੀ ਪਾਣੀ ਭਰਿਆ ਪਿਆ ਉੱਥੇ, ਉਹ ਤਾਂ ਨਹੀਂ ਹੁੰਦਾ, ਉਹ ਸਿੱਟਣਗੇ ਕਿੱਥੇ? ਬਾਹਰ ਵੀ ਹੁਣ ਤਾਂ ਸਾਰਾ ਦਰਿਆ ਬਣਿਆ ਹੋਇਆ ਹੈਗਾ ਤੇ ਉਹਦੇ ਕਾਰਨ ਫਿਰ ਉਹ ਅੰਡਰ ਬ੍ਰਿਜ ਉਹ ਖਾਲੀ ਨਹੀਂ ਹੋ ਸਕਦਾ। ਜੇ ਉਧਰੋਂ ਖਾਲੀ ਕਰਦੇ ਰਸਤਾ ਨਹੀਂ ਕਿਸੇ ਪਾਸੇ ਰਹਿੰਦਾ, ਫਿਰ ਪਾਣੀ ਰਸਤੇ ਦੇ ਵਿੱਚ ਆਉਂਦਾ ਹੈਗਾ। ਫਿਰ ਕੋਈ
ਜਦੋਂ ਵੱਡੇ ਮੀਂਹ ਪਏ ਸੀ ਪੂਰੇ ਜ਼ੋਰ ਦੇ, ਉਦੋਂ ਵੀ ਨਹੀਂ ਪਾਣੀ ਖੜਦਾ ਇੱਥੇ?
ਨਾ ਨਾ, ਕਿੰਨੇ ਹੀ ਪੈ ਜੇ ਇੱਥੇ ਮੀਂਹ, 5-7 ਮਿੰਟਾਂ ਦੇ ਵਿੱਚ ਪੁਲ ਖਾਲੀ ਹੈ ਵੱਧੋ ਵੱਧ।
ਅੱਛਾ। ਅੱਛਾ।
ਹਾਂ, ਨਾਲ ਦੀ ਨਾਲ ਹੀ ਖਿੱਚੀ ਜਾਂਦਾ। ਜੇ ਜ਼ਿਆਦਾ ਵੀ ਪੈ ਗਿਆ ਫਿਰ ਵੀ ਨਹੀਂ, ਕੋਈ ਨਹੀਂ, ਜ਼ਿਆਦਾ ਤੋਂ ਜ਼ਿਆਦਾ 3 ਜਾਂ 4 ਇੰਚ ਪਾਣੀ ਹੁੰਦਾ ਵੀ ਕਈ ਵਾਰੀ ਥੱਲੇ ਪਾਣੀ ਦੀ ਸਪਲਾਈ ਪੂਰੀ ਨਹੀਂ ਜਾਂਦੀ, ਜ਼ਿਆਦਾ ਬਾਰਿਸ਼ ਹੋ ਗਈ ਤੇ ਕਿਉਂ ਚਾਰ ਚੁਫੇਰੇ ਦਾ ਪੁਲਾਂ ਦਾ ਇਕੱਠਾ ਹੋ ਜਾਂਦਾ ਤੇ 5-7 ਮਿੰਟਾਂ ਬਾਅਦ ਹੀ ਸਾਰਾ ਖਾਲੀ ਹੈ। 10 ਮਿੰਟਾਂ ਤੋਂ ਪਹਿਲਾਂ ਪਹਿਲਾਂ ਪੁਲ ਖਾਲੀ ਹੈ ਕੋਈ ਹੋ।
ਬਿਲਕੁਲ ਦੋਸਤੋ, ਇਹ ਜਿਹੜਾ ਅੰਡਰ ਬ੍ਰਿਜ ਤੁਹਾਨੂੰ ਦਿਖਾ ਰਿਹਾ ਤਸਵੀਰਾਂ, ਇਹ ਮਾਨਸਾ ਜ਼ਿਲ੍ਹੇ ਦਾ ਪਿੰਡ ਖੋਖਰ ਕਲਾਂ, ਖੋਖਰ ਕਲਾਂ ਦੇ ਵਿੱਚ ਬਣਿਆ ਹੋਇਆ ਇਹ ਅੰਡਰ ਬ੍ਰਿਜ। ਤੇ ਇਹਦੇ ਵਿੱਚ ਕਿੰਨੀ ਮਰਜ਼ੀ ਬਾਰਿਸ਼ ਹੋ ਜਾਏ, ਕਿੰਨਾ ਮਰਜ਼ੀ ਜਿਹੜਾ ਮੀਂਹ ਆ ਜਾਏ, ਪਰ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਖੜਦਾ। ਤੁਸੀਂ ਦੇਖ ਲਓ ਵੀ ਹੁਣੇ ਮੀਂਹ ਪੈ ਕੇ ਹਟਿਆ ਹੈਗਾ ਤੇ ਪਰ ਤੁਪਕਾ ਵੀ ਪਾਣੀ ਨਹੀਂ ਹੈਗਾ, ਬਿਲਕੁਲ ਸੁੱਕਾ ਹੈਗਾ ਇਹ, ਕਿਉਂਕਿ ਇਹਦਾ ਪਾਣੀ ਦੀ ਜਿਹੜੀ ਨਿਕਾਸੀ ਹੈਗੀ, ਉਹਦਾ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੈ ਜਿਹੜਾ ਪੂਰੇ ਵਧੀਆ ਤਰੀਕੇ ਦੇ ਨਾਲ ਕੀਤਾ ਗਿਆ ਹੈ। ਤੇ ਦੋਸਤੋ ਦੇਖ ਸਕਦੇ ਹੋ, ਦੇਖੋ ਆ ਗਈ ਆਪਣੀ ਸੜਕ ਮਾਨਸਾ ਵਾਲੀ, ਤੇ ਜਿਹੜੀ ਖੋਖਰ ਰੋਡ ਕਹਿੰਦੇ ਨੇ ਮਾਨਸਾ ਵਾਲੀ ਸੜਕ ਹੈ, ਤੇ ਉਹ ਇੱਧਰ ਦੂਜੇ ਪਾਸੇ ਰਮਦਿੱਤੇ ਵਾਲਾ ਤਲਵੰਡੀ ਰੋਡ ਨੂੰ ਜਾ ਰਹੀ ਹੈ। ਦੇਖੋ ਆ ਮਾਨਸਾ ਵਾਲੀ ਸੜਕ ਆ, ਮੂਸਾ ਰਮਦਿੱਤੇ ਵਾਲਾ ਤਲਵੰਡੀ ਰੋਡ ਨੂੰ ਜਾ ਰਹੀ ਹੈ।
ਮੂਸਾ ਰਮਦਿੱਤੇ ਵਾਲਾ,
ਤੇ ਆ ਜਿਹੜੀ ਤੀਜੀ ਸੜਕ ਹੈ ਇਹ ਖੋਖਰ ਖੁਰਦ ਨੂੰ ਜਾ ਰਹੀ ਹੈ, ਸੱਦਾ ਸਿੰਘ ਵਾਲਾ ਤੇ ਖੋਖਰ ਖੁਰਦ।
ਸੱਦਾ ਸਿੰਘ ਵਾਲਾ, ਖੋਖਰ ਖੁਰਦ, ਕੋਟਲੀ ਕਲਾਂ
ਹਾਂਜੀ, ਕੀ ਕਹਿ ਰਹੇ ਬਾਈ?
ਵਿੱਚ ਹੀ ਕੋਟਲੀ ਕਲਾਂ ਨੂੰ ਲੰਘ ਜਾਂਦੀ ਹੈ ਇਹ।
ਕੋਟਲੀ ਕਲਾਂ, ਸੱਦਾ ਸਿੰਘ ਵਾਲਾ ਤੇ ਖੋਖਰ ਖੁਰਦ ਇੱਧਰ ਜਾ ਰਹੀ ਹੈ।
ਮਾਨਵੀ ਬੜੀਆਂ ਸਾਰੇ ਪਿੰਡਾਂ 'ਚ।
ਤੇ ਜਿਹੜੀ ਚੌਥੀ ਸੜਕ ਇੱਧਰ ਆ ਗਈ, ਇਹ ਜਾਂਦੀ ਹੈ ਮੇਨ ਰੋਡ ਨੂੰ। ਮੇਨ ਰੋਡ ਜਿਹੜਾ ਬਠਿੰਡਾ ਰੋਡ ਹੈਗਾ, ਪਿੰਡ ਭੈਣੀ ਬਾਗੇ ਜਾ ਕੇ ਚੜ੍ਹਦੀ ਹੈ ਮੇਨ ਰੋਡ ਦੇ ਉੱਤੇ। ਆ ਦੇਖੋ ਨਿਸ਼ਾਨ ਵੀ ਲੱਗਿਆ ਖੋਖਰ ਕਲਾਂ ਤੋਂ ਭੈਣੀ ਬਾਗਾ ਬਠਿੰਡਾ ਮੇਨ ਰੋਡ, ਇਹ ਮੇਨ ਰੋਡ ਦੇ ਉੱਤੇ ਜਾ ਕੇ ਚੜ੍ਹਦੀ ਹੈ। ਤੇ ਪਰ ਪਾਣੀ ਦੀ ਨਿਕਾਸੀ ਹੈ ਜਿਹੜੀ ਬਹੁਤ ਵਧੀਆ ਪ੍ਰਬੰਧ ਇਹਦੇ ਪੁਲ ਦੇ ਵਿੱਚ ਕੀਤੇ ਗਏ ਨੇ। ਤੇ ਇਸ ਲਈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜਾ ਮਾਨਸਾ ਵਾਲਾ ਅੰਡਰ ਬ੍ਰਿਜ ਹੈ ਨਾ, ਉਹਦਾ ਵੀ ਪਾਣੀ ਦੀ ਨਿਕਾਸੀ ਦੇ ਕੋਈ ਨਾ ਕੋਈ ਪ੍ਰਬੰਧ ਹੈ ਜਿਹੜੇ ਕਰਨੇ ਬਣਦੇ ਨੇਗੇ, ਕਿਉਂਕਿ ਬਾਰਿਸ਼ਾਂ ਦੇ ਵਿੱਚ ਉਹ ਜਮਾਂ ਤਾਹਾਂ ਤੱਕ ਭਰ ਜਾਂਦਾ। ਤੁਹਾਨੂੰ ਤਸਵੀਰਾਂ ਵੀ ਜਾ ਕੇ ਪਹਿਲਾਂ ਵੀ ਦਿਖਾਈਆਂ, ਹੁਣ ਵੀ ਦਿਖਾ ਦਿਆਂਗੇ। ਤਾਹਾਂ ਤੱਕ ਪਾਣੀ ਉਹਦੇ 'ਚ ਭਰ ਜਾਂਦਾ ਤੇ ਫਿਰ ਕਿੰਨੇ ਕਿੰਨੇ ਦਿਨ ਪਾਣੀ ਉਹ 'ਚੋਂ ਨਿਕਲਦਾ ਨਹੀਂ ਹੈਗਾ। ਦੂਜਾ ਜਦੋਂ ਪਾਣੀ ਭਰ ਜਾਂਦਾ, ਉਦੋਂ ਬਾਅਦ ਜਦੋਂ ਉਹਨੂੰ ਖਾਲੀ ਖੁੱਲੀ ਕਰਦੇ ਨੇ ਕਾਫੀ ਦਿਨਾਂ ਬਾਅਦ, ਫਿਰ ਉਹ ਥੱਲੇ ਜਿਹੜੀ ਸੜਕ ਬਣੀ ਹੋਈ ਹੈ ਤੇ ਉਹ ਸੜਕ ਬਿਲਕੁਲ ਖਤਮ ਹੋ ਜਾਂਦੀ ਹੈ, ਕਿਉਂਕਿ ਪਾਣੀ ਦੇ ਨਾਲ ਸੜਕ ਹੈ ਜਿਹੜੀ ਉਹ ਵੀ ਖਤਮ ਹੋ ਜਾਂਦੀ ਹੈ। ਇਸ ਲਈ ਸਰਕਾਰ ਨੂੰ ਉਸ ਅੰਡਰ ਬ੍ਰਿਜ ਬਾਰੇ ਕੁਛ ਨਾ ਕੁਛ ਸੋਚਣ ਦੀ ਲੋੜ ਹੈਗੀ। ਦੋਸਤੋ, ਜਲਦੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ।